यहाँ पे जब फार्मर्स प्रोटेस्ट हुए, वहां पे लाशें लटकी थी, वहां पे रेप हो रहे थे। और जब वो किसानों के हितकारी बिल जो वापस लिए गए थे तो पूरा देश जो है वो चौंक गया था। और वो किसान आज भी वहां बैठे हुए हैं, उन्होंने कभी सोचा ही नहीं ये बिल वापस होगा। वो बड़ी लंबी प्लानिंग थी जैसे बांग्लादेश में हुई है।
Kangana ਦਾ ਮੰਨਣਾ ਹੈ ਕਿ ਕੁਝ ਬਾਹਰੀ ਤਾਕਤਾਂ ਅੰਦਰੂਨੀ ਫੋਰਸਿਸ ਨਾਲ ਮਿਲ ਕੇ ਸੁਪਰੀਮ ਲੀਡਰ ਖਿਲਾਫ ਕੋਈ ਸ਼ੜਯੰਤਰ ਰਚ ਰਹੀਆਂ ਨੇ। ਕੰਗਨਾ ਨੇ ਸਿੱਧਾ ਪੰਗਾ ਹੁਣ ਪੰਜਾਬ ਯਾਨੀ ਕਿ ਕਿਸਾਨਾਂ ਨਾਲ ਲਿਆ। ਕਿਸਾਨਾਂ ਖਿਲਾਫ ਬੋਲਣ ਤੇ bjp ਨੇ ਵੀ ਕੰਗਨਾ ਨੂੰ ਫਟਕਾਰ ਲਾਈ ਸੀ ਕਿ ਉਸ ਦਾ ਕੋਈ ਹੱਕ ਨਹੀਂ ਹੈ, ਉਹ ਆਥੋਰਾਈਜ਼ ਨਹੀਂ ਹੈ ਕਿ ਐਵੇਂ ਦਾ ਕੋਈ ਵੀ ਬਿਆਨ ਦੇਵੇ। ਜਦੋਂ ਕੰਗਨਾ ਨੇ ਕਿਹਾ ਸੀ ਕਿ ਕਿਸਾਨਾਂ ਦੇ ਧਰਨੇ 'ਚ ਜਿਹੜੀਆਂ ਬੀਬੀਆਂ ਆਈਆਂ ਨੇ ਉਹ ਵਿਕਾਊ ਨੇ, ਉਹ ਸੌ ਸੌ ਰੁਪਏ 'ਚ ਆਈਆਂ ਨੇ। ਇਹ ਬਿਆਨ ਸੁਣ ਕੇ ਹਰ ਕਿਸੇ ਨੂੰ ਗੁੱਸਾ ਆਇਆ ਸੀ। ਫਿਰ ਕੋਈ ਆਮ ਬੰਦਾ ਤਾਂ ਕੰਗਨਾ ਤੱਕ ਪਹੁੰਚ ਕਰ ਨਹੀਂ ਸਕਿਆ ਤੇ ਫਿਰ ਏਅਰਪੋਰਟ ਵਾਲਾ ਸੀਨ ਤਾਂ ਸਾਰਿਆਂ ਨੂੰ ਯਾਦ ਹੀ ਹੈ। ਫਿਰ bjp ਨੂੰ ਵੀ ਲੱਗਿਆ ਕਿ ਜੇ ਕੰਗਨਾ ਨੂੰ ਚੁੱਪ ਨਾ ਕਰਾਇਆ ਤਾਂ haryana ਦੇ ਜਿਹੜੇ ਜਾਟ ਨੇ ਉਹਨਾਂ ਨੂੰ ਵੋਟ ਨਹੀਂ ਪਾਉਣਗੇ। ਇਹ ਵੀ ਪਤਾ ਹੈ ਕਿ ਜਿਹੜਾ ਕਾਸਟ ਵਾਲਾ ਮੁੱਦਾ ਹੈ ਉਹ haryana ਵਿੱਚ ਬਹੁਤ ਵੱਡਾ ਹੈ। ਉੱਥੇ ਕੰਗਨਾ ਫਿਰ ਬੋਲ ਪਈ ਕਿ bjp ਕਾਸਟ ਸੈਂਸਸ ਦੇ ਖਿਲਾਫ ਹੈ। ਉਸ ਤੋਂ ਬਾਅਦ bjp ਨੇ ਫਿਰ ਕਿਹਾ ਕਿ ਐਵੇਂ ਦਾ ਕੁਝ ਨਹੀਂ ਹੈ, ਬਸ ਇਹ ਇਸ ਦੀ ਇੱਕ ਸਟੱਡੀ ਚੱਲ ਰਹੀ ਹੈ। ਕੰਗਨਾ ਨੂੰ ਸਿਰਫ ਆਪਣੀ ਫਿਲਮ emergency ਨੂੰ ਪ੍ਰਮੋਟ ਕਰਨ ਦੀ ਪਈ ਹੈ। ਉਸਨੇ ਸੋਚਿਆ ਕਿ ਚੱਲ ਪੰਜਾਬ ਨੂੰ ਹੋਣ ਦਿਓ ਅਗੇਂਸਟ, ਸਿੱਖਾਂ ਨੂੰ ਕਰਨ ਦਿਓ ਜੋ ਵੀ ਰੋਸ ਪ੍ਰਦਰਸ਼ਨ ਕਰ ਰਹੇ ਨੇ, ਜਿੰਨੀ ਉਸ ਨੂੰ ਫ੍ਰੀ ਦੀ ਪਬਲਿਸਿਟੀ ਮਿਲੇਗੀ ਓਨੀ ਫਿਲਮ ਜਿਵੇਂ ਹਿੱਟ ਹੋਏਗੀ। ਜਿਵੇਂ ਕਹਿੰਦੇ ਨਾ ਕਿ ਦਸ ਫਿਲਮਾਂ ਫਲੋਪ ਹੋ ਗਈਆਂ, ਹੁਣ ਐ- ਐਵੇਂ ਦਾ ਕੁਝ ਪਬਲਿਸਿਟੀ ਕਰੇ ਕਿ ਜਿਹੜੀ ਉਸਦੀ ਇੱਕ ਹੈ ਜਿਹੜੀ ਫਿਲਮ ਹੈ ਉਹ ਫਿਰ ਹਿੱਟ ਹੋਏ, ਸਾਰੇ ਦੇਖਣਗੇ ਤਾਂ ਸਹੀ ਕਿ ਕਿਉਂ ਇਸ 'ਤੇ ਜਿਹੜੇ sikh ਨੇ ਪ੍ਰਦਰਸ਼ਨ ਕਰ ਰਹੇ ਨੇ, ਕਿਉਂ ਇਸ 'ਤੇ ਰੋਕ ਲਗਾਈ ਜਾ ਰਹੀ ਹੈ। ਪਰ ਉਹ ਇਹ ਭੁੱਲ ਗਈ ਸੀ ਕਿ ਜਿਹੜੇ haryana 'ਚ ਵੀ ਹਰ ਸੀਟ ਜਿਹੜੀ ਹੈ ਉਹ ਇੰਪੋਰਟੈਂਟ ਹੈ, ਉੱਥੇ sikh ਇੱਕ ਇੰਪੋਰਟੈਂਟ ਰੋਲ ਅਦਾ ਕਰ ਰਹੇ ਨੇ। ਹਾਲ ਹੀ ਵਿੱਚ ਹੋਏ ਲੋਕ ਸਭਾ ਇਲੈਕਸ਼ਨ 'ਚ ਚਾਰ ਕੌਂਸਟੀਚੁਐਂਸੀਜ਼ ਅੰਬਾਲਾ, ਕਰਨਾਲ, ਕੁਰੂਕਸ਼ੇਤਰ, ਸਿਰਸਾ ਵਿੱਚ ਵੀ ਜਿਹੜੇ sikh ਨੇ ਉਹ ਇੰਪੋਰਟੈਂਟ ਰੋਲ ਪਲੇ ਕਰ ਰਹੇ ਨੇ। ਉਸ ਵਿੱਚ ਵੀਹ ਪਰਸੈਂਟ ਜਿਹੜੇ ਵੋਟ ਨੇ ਵੋਟ ਨੇ ਉਹ ਸਿੱਖਾਂ ਦੇ ਨੇ। sikh ਕਮਿਊਨਿਟੀ ਹੁਣ haryana ਅਸੈਂਬਲੀ ਇਲੈਕਸ਼ਨ 'ਚ ਵੀ ਪੰਦਰਾਂ ਵੀਹ sikh ਨੇ ਜਿਹੜੇ ਉਹ ਅੱਗੇ ਆਉਣਗੇ ਇਲੈਕਸ਼ਨਸ 'ਚ। ਸੁਣਨ 'ਚ ਆ ਰਿਹਾ ਜਿਹੜੀ ਕੰਗਨਾ ਦੀ movie ਹੈ emergency, ਉਹ ਜੋ ਪਹਿਲਾਂ ਤੋਂ ਹੀ ਡਿਲੇ ਹੁੰਦੀ ਆ ਰਹੀ ਹੈ, ਉਸ ਨੂੰ ਹੁਣ haryana ਇਲੈਕਸ਼ਨ ਤੋਂ ਬਾਅਦ ਰਿਲੀਜ਼ ਕੀਤਾ ਜਾਵੇਗਾ। ਕੰਗਨਾ ਦਾ ਕਹਿਣਾ ਹੈ ਕਿ censor board 'ਤੇ ਪ੍ਰੈਸ਼ਰ ਹੈ ਜੋ ਉਹ movie ਕਲੀਅਰ ਨਹੀਂ ਕਰ ਰਹੇ, ਪਰ ਹੁਣ ਤਿੰਨ ਸੀਨ ਕੱਟ ਕਰਨ ਤੋਂ ਬਾਅਦ ਉਹ movie ਨੂੰ ਹਰੀ ਝੰਡੀ ਮਿਲ ਗਈ ਹੈ। ਜਿੱਥੇ ਕੰਗਨਾ ਦੀ ਫਿਲਮ emergency ਨੂੰ ਹਰੀ ਝੰਡੀ ਮਿਲ ਗਈ ਹੈ, ਉੱਥੇ ਹੀ ਜੇ ਆਪਾਂ diljit ਦੀ ਫਿਲਮ ਦੀ ਗੱਲ ਕਰੀਏ punjab ninety five, ਜਿਹੜੀ ਕਿ ਦੋ ਹਜ਼ਾਰ ਬਾਈ 'ਚ ਬਣੀ ਸੀ, ਉਸ ਨੂੰ ਅਜੇ ਤੱਕ ਰਿਲੀਜ਼ ਨਹੀਂ ਕੀਤਾ ਗਿਆ।
ਉਸ ਵਿੱਚ ਦਸ ਨਹੀਂ, ਵੀਹ ਨਹੀਂ, ਸਿੱਧਾ ਪਚਾਨਵੇਂ ਕੱਟ ਲੱਗ ਚੁੱਕੇ ਨੇ। ਐਵੇਂ ਦਾ ਕੀ ਹੈ ਉਸ ਫਿਲਮ 'ਚ ਜੋ ਸਰਕਾਰ ਤੇ ਜਿਹੜੀ censor board ਉਹ ਫਿਲਮ ਨੂੰ ਰਿਲੀਜ਼ ਕਰਨ ਤੋਂ ਡਰ ਰਹੀ ਹੈ? ਪਚਾਨਵੇਂ ਕੱਟ ਲੱਗਣ ਤੋਂ ਬਾਅਦ ਵੀ ਸੀ ਬੀ ਐਫ ਸੀ ਨੇ ਰਿਲੀਜ਼ ਨਹੀਂ ਕੀਤਾ ਅਜੇ। ਜੇ ਹੁਣ ਪਚਾਨਵੇਂ ਕੱਟ ਲੱਗ ਚੁੱਕੇ ਨੇ, ਹੁਣ ਫਿਲਮ 'ਚ ਰਹਿ ਕੀ ਗਿਆ ਹੁਣ? ਉਸ ਵਿੱਚ ਦਿਖਾਇਆ ਗਿਆ ਹੈ ਕਿ ਉੱਨੀ ਸੌ ਚੁਰਾਸੀ ਤੋਂ ਬਾਅਦ ਉੱਨੀ ਸੌ ਪਚਾਨਵੇਂ 'ਚ ਪੰਜਾਬ ਦਾ ਮਾਹੌਲ ਕਿਵੇਂ ਦਾ ਸੀ, ਸਿੱਖਾਂ 'ਤੇ ਕੀ ਤਸ਼ੱਦਦ ਹੋ ਰਹੀ ਸੀ, ਉਹਨਾਂ ਦੇ ਜਵਾਕਾਂ ਨੂੰ ਘਰੋਂ ਚੱਕ ਕੇ ਲੈ ਕੇ ਜਾਇਆ ਜਾਂਦਾ ਸੀ, ਮਾਰ ਦਿੱਤਾ ਜਾਂਦਾ ਸੀ ਅਤੇ ਉਹਨਾਂ ਦੀ ਲਾਸ਼ਾਂ ਦਾ ਵੀ ਪਤਾ ਨਹੀਂ ਸੀ। ਸਾਰੇ ਘਰ ਤੋਂ ਬਾਹਰ ਨਿਕਲਣ ਤੋਂ ਵੀ ਡਰਦੇ ਸੀ। ਈਵਨ ਕਿ ਛੇ ਛੇ ਮਹੀਨੇ ਦੇ ਜਿਹੜੇ ਬੱਚੇ ਸੀ, ਉਹਨਾਂ ਨੂੰ ਵੀ ਮਾਰ ਦਿੱਤਾ ਗਿਆ ਸੀ। ਉੱਨੀ ਸੌ ਬਾਨਵੇਂ 'ਚ ਕਾਂਗਰਸ ਦੇ ਬੇਅੰਤ ਸਿੰਘ ਪੰਜਾਬ ਦੇ ਚੀਫ ਮਿਨਿਸਟਰ ਬਣੇ ਸੀ। ਉਸ ਦੌਰਾਨ ਕੇ ਪੀ ਐਸ ਗਿੱਲ ਵੀ ਡੀ ਜੀ ਪੀ ਪੋਸਟ 'ਤੇ ਵਾਪਸ ਆਏ ਸੀ। ਕੁਝ ਸਾਲਾਂ ਪਹਿਲਾਂ ਕੇ ਪੀ ਐਸ ਗਿੱਲ ਨੂੰ ਪੋਸਟ ਤੋਂ ਹਟਾ ਦਿੱਤਾ ਗਿਆ ਸੀ। ਕਿਹਾ ਗਿਆ ਸੀ ਕਿ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਕੇ ਪੀ ਐਸ ਗਿੱਲ ਖਰਾਬ ਕਰ ਰਿਹਾ। ਫਿਰ ਬੇਅੰਤ ਸਿੰਘ ਦੇ ਸੀ ਐਮ ਬਣਨ ਤੋਂ ਬਾਅਦ ਕੇ ਪੀ ਐਸ ਗਿੱਲ ਨੂੰ ਵਾਪਸ ਡੀ ਜੀ ਪੀ ਪੋਸਟ 'ਤੇ ਲਿਆਂਦਾ ਗਿਆ। ਉਸ ਦੌਰਾਨ ਜਿਹੜੇ ਸਿੱਖਾਂ 'ਤੇ ਇੰਨੇ ਤਸ਼ੱਦਦ ਹੋ ਰਹੇ ਸੀ, ਆਮ ਲੋਕਾਂ ਨੂੰ ਨਿਆਂ ਨਹੀਂ ਮਿਲ ਰਿਹਾ ਸੀ, ਜਸਟਿਸ ਨਹੀਂ ਮਿਲ ਰਿਹਾ ਸੀ, ਤਾਂ ਫਿਰ jaswant singh khalra ਅੱਗੇ ਆਏ ਸੀ। ਉਹਨਾਂ ਨੇ ਸੋਚਿਆ ਸੀ ਕਿ ਉਹ ਆਮ ਜਨਤਾ ਨੂੰ ਜਸਟਿਸ ਦਿਵਾਉਣਗੇ। ਉਹਨਾਂ ਨੂੰ ਪਤਾ ਸੀ ਕਿ ਇਹ ਔਖਾ ਕੰਮ ਹੈ, ਉਹਨਾਂ 'ਤੇ ਵੀ ਹਮਲਾ ਹੋ ਸਕਦਾ, ਉਹਨਾਂ ਨੂੰ ਵੀ ਮਾਰ ਦਿੱਤਾ ਜਾ ਸਕਦਾ, ਪਰ ਉਹ ਫਿਰ ਵੀ ਲੋਕਾਂ ਦੇ ਲਈ ਅੱਗੇ ਆਏ। ਉਸ ਸਮੇਂ ਜਿਹੜਾ ਜਿਹੜੀ ਗਵਰਨਮੈਂਟ ਸੀ, ਕਾਨੂੰਨ ਸੀ, ਉਹ ਸਭ ਮਿਲੇ ਹੋਏ ਸੀ। ਜਿਵੇਂ ਕਈਆਂ ਨੂੰ ਮਾਰ ਦਿੱਤਾ ਗਿਆ ਸੀ, ਕਈਆਂ ਦੀਆਂ ਲਾਸ਼ਾਂ ਲਾਪਤਾ ਸੀ ਅਤੇ ਕਈਆਂ ਦੇ ਸੰਸਕਾਰ ਘਰਦਿਆਂ ਨੂੰ ਬਿਨਾਂ ਦੱਸੇ ਕੀਤੇ ਗਏ ਸੀ। ਈਵਨ ਕਿ ਦੋ ਹਜ਼ਾਰ ਤੋਂ ਵੱਧ ਪੁਲਿਸ ਵਾਲਿਆਂ ਨੂੰ ਮਾਰ ਦਿੱਤਾ ਗਿਆ ਸੀ ਕਿਉਂਕਿ ਉਹਨਾਂ ਨੇ ਇਹ ਕੰਮ ਕਰਨ ਤੋਂ ਮਨਾ ਕੀਤਾ ਸੀ। jaswant singh khalra ਨੇ ਕੇ ਪੀ ਐਸ ਗਿੱਲ, ਬੇਅੰਤ ਸਿੰਘ ਤੇ ਐਸ ਐਸ ਪੀ ਅਜੀਤਪਾਲ ਸੰਧੂ ਨੂੰ ਦੋਸ਼ੀ ਠਹਿਰਾਏ ਸੀ ਇਸ ਸਾਰੇ ਜੋ ਵੀ ਹੋ ਰਿਹਾ ਸੀ। ਖਾਲੜਾ ਨੇ ਕੋਰਟ ਜਾ ਕੇ ਵੀ ਕੇਸ ਸਬਮਿਟ ਕਰਵਾਇਆ ਸੀ, ਪਰ ਕੋਰਟ ਨੇ ਕਿਹਾ ਕਿ ਇਹ ਸਿਰਫ ਜਿਹੜੇ ਘਰ ਦੇ ਮੈਂਬਰ ਨੇ ਉਹੀ ਕਰ ਸਕਦੇ ਨੇ।
ਜਦ ਇਹ ਮੰਗ ਕੀਤੀ ਕਿ ਕੁਛ ਨਹੀਂ ਚਾਹੀਦਾ ਸਾਨੂੰ, ਸਾਨੂੰ ਘੱਟੋ ਘੱਟ ਇਹ ਦੱਸ ਦਿਓ ਕਿ ਕਿਹੜੇ ਘਰ ਦਾ ਹੀਰਾ ਕਿਹੜੀ ਸ਼ਮਸ਼ਾਨ ਘਾਟ 'ਚ ਤੁਸਾਂ ਕਦੋਂ ਸਾੜਿਆ ਸੀ, ਕਿਉਂਕਿ ਕਾਨੂੰਨ ਕਹਿੰਦਾ ਲਾਵਾਰਸ ਲਾਸ਼ ਦੀਆਂ ਫੋਟੋਆਂ ਰੱਖੀਆਂ ਜਾਂਦੀਆਂ, ਕਾਨੂੰਨ ਕਹਿੰਦਾ ਲਾਵਾਰਸ ਲਾਸ਼ ਦੇ ਕੱਪੜੇ ਉਦੋਂ ਤੱਕ ਸਾਂਭ ਕੇ ਰੱਖੇ ਜਾਂਦੇ ਆ ਜਦ ਤੱਕ ਉਹਨਾਂ ਦਾ ਵਾਰਸ ਕਲੇਮ ਨਾ ਕਰੇ। ਪਰ ਉਹ ਦੇਸ਼ ਜੋ ਸਭ ਤੋਂ ਵੱਡੀ ਜਮਹੂਰੀਅਤ ਤੇ ਨਿਆਂ ਪਸੰਦ ਕਹਾਉਂਦਾ ਹੈ, ਉਸ ਦੇ ਹਾਈ ਕੋਰਟ ਨੇ ਸਾਨੂੰ ਕਿਹਾ ਕਿ ਇੰਜ ਕਰੋ, ਇਹ ਪਬਲਿਕ ਇੰਟਰਸਟ ਲਿਟੀਗੇਸ਼ਨ ਤਾਂ ਬਣਦੀ ਨਹੀਂ, ਇਹਦੇ ਨਾਲ ਬਹੁਤ ਵੱਡਾ ਮਸਲਾ ਖੜਾ ਹੁੰਦਾ ਹੈ। ਤੁਸੀਂ ਹਰੇਕ ਪਰਿਵਾਰ ਨੂੰ ਜਿਨ੍ਹਾਂ ਦੀ ਲਾਸ਼ ਹੈ ਭੇਜ ਦਿਓ, ਅਸੀਂ ਉਹਨਾਂ ਨੂੰ ਜਾਣਕਾਰੀ ਦਿਆਂਗੇ। ਕਾਨੂੰਨ ਨਾਲ ਮਖੌਲ ਕੀਤਾ ਗਿਆ ਹੈ, ਇੱਕ ਕੌਮ ਨਾਲ ਮਖੌਲ ਕੀਤਾ ਗਿਆ ਹੈ ਤੇ ਉਹਨਾਂ ਲੋਕਾਂ ਨਾਲ ਮਖੌਲ ਕੀਤਾ ਗਿਆ ਹੈ ਜਿਹੜੇ ਹੋਰ ਕੁਝ ਨਹੀਂ ਮੰਗਦੇ, ਸਿਰਫ ਡੈਥ ਸਰਟੀਫਿਕੇਟ ਹੀ ਮੰਗਦੇ ਸੀ।
ਕੇਪੀਐਸ ਗਿੱਲ ਨੇ ਫਿਰ ਪ੍ਰੈਸ ਕਾਨਫਰੰਸ ਕੀਤੀ ਤੇ ਉਸਨੇ ਕਿਹਾ ਕਿ ਜਿਹੜਾ jaswant singh khalra ਦੋਸ਼ ਲਾ ਰਿਹਾ ਹੈ ਉਹ ਝੂਠੇ ਨੇ, ਜਿਹੜੇ ਗੁੰਮਸ਼ੁਦਾ ਹੋ ਚੁੱਕੇ ਬੱਚੇ ਨੇ ਉਹ ਵਿਦੇਸ਼ ਚਲੇ ਗਏ ਨੇ ਤਾਂ ਉੱਥੇ ਉਹ ਕੰਮਕਾਰ ਕਰ ਰਹੇ ਨੇ ਤੇ ਜਿਹੜੇ ਘਰ ਦੇ ਨੇ ਉਹ ਸਰਕਾਰ ਤੋਂ ਕੰਪਨਸੇਟ ਮੰਗਣਾ ਚਾਹੁੰਦੇ ਨੇ। ਪਰ jaswant singh khalra ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ ਆਮ ਲੋਕਾਂ ਨੂੰ ਜਸਟਿਸ ਦਿਵਾਉਣ ਤੇ। ਫਿਰ ਦੋ ਹਜ਼ਾਰ ਪੰਜ ਵਿੱਚ ਇੱਕ ਵਿਕਟਮ ਸਾਹਮਣੇ ਆਇਆ ਜਿਸ ਨੇ ਦੱਸਿਆ ਕਿ jaswant singh khalra ਨੂੰ ਕਿਵੇਂ ਟੌਰਚਰ ਕੀਤਾ ਗਿਆ। ਕੁਲਦੀਪ ਸਿੰਘ, ਜੋ ਕਿ ਉਸ ਸਮੇਂ ਪੁਲਿਸ ਆਫੀਸਰ ਸੀ, ਉਹਨੇ ਦੱਸਿਆ ਕਿ jaswant singh khalra ਨੂੰ ਕੀ ਕੀ ਤਸ਼ੱਦਦ ਝੱਲਣੇ ਪਏ। ਉਸਨੇ ਕਿਹਾ ਕਿ ਉਹ ਉੱਨੀ ਸੌ ਸਤਾਨਵੇਂ ਵਿੱਚ ਸਾਹਮਣੇ ਆ ਸਕਦਾ ਸੀ, ਪਰ ਉਸਨੇ ਸੋਚਿਆ ਕਿ ਕੇਪੀਐਸ ਵਰਗੇ ਬੰਦੇ ਨਾਲ ਕੌਣ ਪੰਗਾ ਲਵੇ। Diljit ਦਾ ਵੀ ਕਹਿਣਾ ਹੈ ਕਿ ਸਰਕਾਰ ਨੇ punjab ninety-five ਤਾਂ ਚੱਲਣ ਨਹੀਂ ਦਿੱਤੀ, ਕਿਤੇ ਰਿਲੀਜ਼ ਨਹੀਂ ਹੋਣ ਦਿੱਤੀ, ਤੇ ਫਿਰ ਹੁਣ kangna ਦੀ ਜਿਹੜੀ emergency movie ਏ ਉਸ ਨੂੰ ਹਰੀ ਝੰਡੀ ਕਿਉਂ ਮਿਲੀ?